ਸਤਿ ਸ੍ਰੀ ਅਕਾਲ ਜੀ ਮੈਂ ਅੰਮ੍ਰਿਤ ਗਿੱਲ ਸਮੂਹ ਬਠਿੰਡਾ ਸ਼ਹਿਰੀ ਨਿਵਾਸੀਆਂ ਨੂੰ ਸੰਗਠਨ ਸਿਰਜਣ ਅਭਿਆਨ ਜਾਂ ਮੁਬਾਰਕਾ ਰਾਹੁਲ ਗਾਂਧੀ ਜੀ ਦੀ ਸੋਚ ਦੇ ਅਨੁਸਾਰ ਬਾਲਾ ਬਚਨ ਜੀ ਜਿਹੜੇ ਕਿ AICC অবজারভার ਨਿਉ ਬਠਿੰਡੇ ਚ ਆ ਗਏ ਨੇ ਅੱਜ ਪਲੇਖੀ ਮੀਟਿੰਗ ਹੈ ਤੇ ਇਸ ਅਭਿਆਨ ਦਾ ਹਿੱਸਾ ਜਿਹੜਾ ਡੀਸੀਸੀ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਦੇ ਲਈ ਮੈਂ ਵੀ ਅੰਮ੍ਰਿਤਕਲ ਮੈਂ ਵੀ ਅਪਲਾਈ ਕਰ ਰਹੀ ਆਂ ਔਰ ਮੈਂ ਕਿੱਤਾਂ ਮੈਂ ਇਸ ਰੇਸ ਦੇ ਵਿੱਚ ਹੈਗੀ ਆਂ ਮੈਂ ਆ ਵੀਡੀਓ ਮੈਨੂੰ ਇਸ ਲਈ ਬਣਾਣੀ ਪਈ ਕਿਉਂਕਿ ਮੇਰੇ ਬਹੁਤ ਸਾਰੇ ਜਿਹੜੇ ਬਠਿੰਡੇ ਸਾਰੇਆਂ ਨੇ ਮੈਨੂੰ ਕਿਹਾ ਵੀ ਅਮਰਿਤ ਜੀ ਤੁਸੀਂ ਸੋਸ਼ਲ ਮੀਡੀਆ ਤੇ ਪਾਇਆ ਹੀ ਨਹੀਂ ਕਿ ਤੁਸੀਂ ਵੀ ਰੇਸ ਤੋਂ ਕਿਉਂਕਿ ਬੜੀਆਂ ਕੁਝ ਕੁ ਗਲਤ 네ਗੇਟਿਵ ਪੋਜ਼ਿਟਿਵ ਅਫਵਾਹਾਂ ਤੇ ਗੱਲਾਂ ਚੱਲ ਰਹੀਆਂ ਨੇ ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਔਰ ਮੈਂ ਮਾਫੀ ਵੀ ਮੰਗਦੀ ਆ ਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੂੰ ਮੈਂ ਰੀਚ ਵੀ ਨਹੀਂ ਕਰ ਪਾਈ ਹੈਗੀ ਮੇਰੇ ਔਰ ਤੁਹਾਡੇ ਸਾਰਿਆਂ ਦੇ ਲੰਬੇ ਮੇਰੇ ਸਿਰ ਮੱਥੇ ਕਿਉਂਕਿ ਮੈਨੂੰ ਬਹੁਤ ਸਾਰੇ ਲੰਬੇ ਵੀ ਆਏ ਨੇ ਪਰ ਪਰਧਾਨ ਦੇ ਲਈ ਅਪਲਾਈ ਕਰ ਰਹੀ ਆ ਤੇ ਮੈਨੂੰ ਥੋੜਾ ਸਾਰਿਆਂ ਦਾ ਸਾਥ ਤੇ ਸਪੋਰਟ ਚਾਹੀਦਾ ਤੇ ਤੁਸੀਂ ਸਾਰਾ ਸਾਰੇ ਮੇਰਾ ਮੈਨੂੰ ਸਾਥ ਦਿਓ ਮੈਨੂੰ ਸਪੋਰਟ ਕਰੋ ਆਪਦੀ ਛੋਟੀ ਭੈਣ ਨੂੰ ਸਪੋਰਟ ਦਿਓ ਤਾਂ ਜੋ ਆਪਾਂ ਰਾਹੁਲ ਗਾਂਧੀ ਜੀ ਸੋਚ ਦੇ ਅਨੁਸਾਰ ਬਠਿੰਡੇ ਨੂੰ ਮਜ਼ਬੂਤ ਕਰ ਸਕੀਏ ਤੇ ਬਠਿੰਡੇ ਜ਼ਿਲ੍ਹੇ ਨੂੰ ਬਠਿੰਡੇ ਸ਼ਹਿਰ ਨੂੰ ਨਵੀਆਂ ਬੁਲੰਦیاں ਤੇ ਲੈ ਜਾਈਏ ਬਹੁਤ ਬਹੁਤ ਧੰਨਵਾਦ